ਪਰ ਜਿੰਨਾ ਇਕੱਠ ਅੱਜ ਵਾਰਡ ਦੇ ਵਿੱਚ ਹੋਇਆ, ਅੱਜ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਹਰ ਦਿਲ ਦੇ ਵਿੱਚ ਜੋ ਹੈ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਧੜਕ ਰਿਹਾ ਹੈ। ਸੋ ਅੱਜ ਬੜਾ ਇਤਿਹਾਸਿਕ ਦਿਨ ਵੀ ਹੈ ਇਸ ਦੇ ਨਾਲ ਨਾਲ, ਜਿੱਥੇ ਕਿ ਸਰਦਾਰ ਬਿਕਰਮਜੀਤ ਸਿੰਘ Majithiya ਜੀ ਨੂੰ ਜ਼ਮਾਨਤ ਮਿਲੀ ਹੈ। ਸੋ ਅੱਜ ਸਮੁੱਚੇ ਹੀ ਅਕਾਲੀ ਦਲ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ।
ਤੇ ਸਾਨੂੰ ਪਤਾ ਸੀ ਦੋ ਤਰੀਕ ਹੈਗੀ ਆ ਬਿਕਰਮ ਸਿੰਘ Majithiya ਦੀ, ਔਰ ਸਾਨੂੰ ਵੀ ਸ਼ਹੀਦ ਸਿੰਘਾਂ ਦੇ ਉੱਤੇ ਪੂਰਾ ਪੂਰਾ ਵਿਸ਼ਵਾਸ ਸੀ ਵੀ ਅੱਜ ਜਿਹੜੀ ਆ ਜ਼ਮਾਨਤ ਹੋ ਜਾਣੀ ਆ। ਤੇ ਸਰਦਾਰ ਬਿਕਰਮਜੀਤ ਸਿੰਘ Majithiya ਜੀ ਦੀ ਜ਼ਮਾਨਤ ਹੋ ਗਈ ਆ। ਇਸ ਕਰਕੇ ਸਾਰੀਆਂ ਸੰਗਤਾਂ ਨੇ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਇੱਥੇ ਐ ਨਿਸ਼ਕਾਮ ਪਹੁੰਚ ਕੇ ਸਾਰਿਆਂ ਨੇ ਖੁਸ਼ੀਆਂ ਮਨਾਈਆਂ, ਸਾਂਝੀਆਂ ਕੀਤੀਆਂ।
ਜੀ ਬਿਲਕੁਲ, ਅੱਜ ਵਾਰਡ ਨੰਬਰ ਤਰਤਾਲੀ ਸਾਊਥ ਹਲਕੇ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਪੰਡੋਰੀ ਜੀ ਦੀ ਅਗਵਾਈ ਹੇਠ ਅੱਜ ਇੱਕ ਵਾਰਡ ਦੀ ਮੀਟਿੰਗ ਸੀ। ਪਰ ਜਿੰਨਾ ਇਕੱਠ ਅੱਜ ਵਾਰਡ ਦੇ ਵਿੱਚ ਹੋਇਆ, ਅੱਜ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਹਰ ਦਿਲ ਦੇ ਵਿੱਚ ਜੋ ਹੈ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਧੜਕ ਰਿਹਾ ਹੈ। ਸੋ ਲੋਕ ਲੋਕ ਅੱਜ ਚਾਹੁੰਦੇ ਨੇ ਕਿ ਦੋ ਹਜ਼ਾਰ ਸਤਾਈ ਜਲਦੀ ਆਵੇ, ਸੋ ਕਿ ਲੋਕ ਵਾਪਿਸ ਆਪਣੀ ਜਿਹੜੀ ਮਾਂ ਪਾਰਟੀ ਉਹਨੂੰ ਵਾਪਿਸ ਲਿਆਉਣ ਤਾਂ ਕਿ ਪੰਜਾਬ ਦਾ ਵਿਕਾਸ ਹੋਵੇ। ਸੋ ਅੱਜ ਬੜਾ ਇਤਿਹਾਸਿਕ ਦਿਨ ਵੀ ਹੈ ਇਸ ਦੇ ਨਾਲ ਨਾਲ, ਜਿੱਥੇ ਕਿ ਸਰਦਾਰ ਬਿਕਰਮਜੀਤ ਸਿੰਘ Majithiya ਜੀ ਨੂੰ ਜ਼ਮਾਨਤ ਮਿਲੀ ਹੈ। ਸੋ ਅੱਜ ਸਮੁੱਚੇ ਹੀ ਅਕਾਲੀ ਦਲ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮਾਹੌਲ ਆ। ਅੱਜ ਇੱਥੇ ਇਸ ਵਾਰਡ ਵੱਲੋਂ ਵੀ ਖੁਸ਼ੀ ਮਨਾਈ ਗਈ, ਆਤਿਸ਼ਬਾਜ਼ੀ ਕੀਤੀ ਗਈ, ਮੂੰਹ ਮਿੱਠਾ ਕਰਵਾਇਆ ਗਿਆ। ਸੋ ਹਰ ਇੱਕ ਨੇ ਅਰਦਾਸ ਕੀਤੀ ਕਿ ਅਕਾਲ ਪੁਰਖ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਰਵੇ। ਸੋ ਆਉਣ ਵਾਲੇ ਸਤਾਈ ਦੇ ਵਿੱਚ ਮੁੜ ਸੱਤਾ 'ਚ ਆਈਏ ਤਾਂ ਕਿ ਪੰਜਾਬ ਦਾ ਵਿਕਾਸ ਹੋਵੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਅਕਸਰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਬਿਕਰਮ Majithiya ਦੇ ਉੱਪਰ ਚਿੱਟੇ ਦੇ ਆਰੋਪ ਲਗਾਏ ਜਾ ਰਹੇ, ਹੋਰ ਵੀ ਆਮਦਨ ਤੋਂ ਵੱਧ ਜਾਇਦਾਦ ਦੇ ਆਰੋਪ ਲਗਾਏ ਜਾ ਰਹੇ, ਪਰ ਅੱਜ ਜ਼ਮਾਨਤ ਉਹਨਾਂ ਨੂੰ ਮਿਲੀ ਹੈ ਜੀ।
ਸਰਕਾਰ ਜਿਹੜੀ ਜੀ ਬਿਲਕੁਲ, ਜਿਹੜੀ ਇਹ ਚੌਂ ਸਾਲਾਂ ਦੀ ਸਰਕਾਰ ਆ, ਮੇਰੇ ਖਿਆਲ ਨਾਲ ਜੋ ਸੱਤਰ ਸਾਲਾਂ 'ਚ ਪੰਜਾਬ ਨੇ ਨਹੀਂ ਦੇਖਿਆ ਸੀ, ਇਹ ਚੌਂ ਸਾਲਾਂ ਦੀ ਸਰਕਾਰ ਨੇ ਪੰਜਾਬ ਨੂੰ ਫੇਸ ਕਰਵਾਇਆ। ਜਿਨ੍ਹਾਂ ਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ, ਅੱਜ ਪੰਜਾਬ ਦੇ ਜੋ ਹਾਲਾਤ ਨੇ ਉਹ ਬੱਚਾ ਬੱਚਾ ਜਾਣੂ ਹੈ ਕਿ ਅੱਜ ਪੰਜਾਬ ਦੇ ਵਿੱਚ ਕੋਈ ਆਪਦੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ। ਜਿੱਥੇ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਉਹ ਤਾਂ ਵਿਚਾਰੇ ਖੁਦ ਹੀ ਕਨਫਿਊਜ਼ ਨੇ। ਆ ਪਿੱਛੇ ਜੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਤਾਂ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਉੱਥੇ ਗੱਲ ਕੀ ਕਰਕੇ ਆਇਆ। ਹੁਣ ਜਿਹੜੀ ਇਹਨਾਂ ਨੇ ਇੱਕ ਨਵੀਂ ਨਵੀਂ ਸਕੀਮ ਚਲਾਈ ਹੈ ਹੈਲਥ ਇੰਸ਼ੋਰੈਂਸ ਨੂੰ ਲੈ ਕੇ, ਕਹਿੰਦੇ ਜੀ ਮੁੱਖ ਮੰਤਰੀ ਯੋਜਨਾ ਹੈ, ਤੇ ਇਹਨਾਂ ਦੇ ਜਿਹੜੇ ਦਿੱਲੀ 'ਚ ਬੈਠੇ ਜਿਹੜੇ ਹੈਲਥ ਮਿਨਿਸਟਰ ਉਹ ਕਹਿੰਦੇ ਜੀ ਕੇਜਰੀਵਾਲ ਯੋਜਨਾ ਹੈ। ਸੋ ਇਹ ਕਨਫਿਊਜ਼ ਨੇ ਤੇ ਹੁਣ ਇਹ ਲੋਕ ਇਸ ਚੀਜ਼ ਨੂੰ ਡਿਸਾਈਡ ਕਰਨਗੇ ਸਤਾਈ ਦੀ ਇਲੈਕਸ਼ਨਾਂ ਦੇ ਵਿੱਚ ਕਿ ਇਦਾਂ ਦੀ ਝੂਠੀ ਔਰ ਫੇਲੀਅਰ ਸਰਕਾਰ ਇਹਨਾਂ ਨੂੰ ਭਜਾਉਣਾ ਹੈ। ਤੇ ਅਵੇਅਰ ਹੋ ਗਏ ਲੋਕ, ਆਪਣੀ ਮਾਂ ਪਾਰਟੀ ਦੇ ਨਾਲ ਵਾਪਸ ਮੁੜ ਜੁੜਨਾ ਚਾਹੁੰਦੇ ਹੈ, ਸੱਤਾ 'ਚ ਲਿਆਉਣਾ ਚਾਹੁੰਦੇ ਹੈ। ਜਿੱਥੋਂ ਤੱਕ ਸੁਖਬੀਰ ਜੀ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਉਹਨਾਂ ਤੋਂ ਵਧੀਆ ਵਿਜ਼ਨਰੀ ਲੀਡਰ ਕੋਈ ਨਹੀਂ ਹੈਗਾ ਪੰਜਾਬ ਦੇ ਵਿੱਚ।
ਮੈਡਮ, ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਏਗਾ, ਕੀ ਹੁਣ ਤੱਕ ਮਹਿਲਾਵਾਂ ਨੂੰ?
ਸਰਕਾਰ ਵੱਲੋਂ ਜੀ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ। ਬਾਨਵੇਂ ਸੀਟਾਂ ਜਿਹੜੀਆਂ ਇਹਨਾਂ ਨੇ ਰੰਗਲਾ ਪੰਜਾਬ ਲੋਕਾਂ ਨੂੰ ਸੁਪਨੇ ਦਿਖਾ ਕੇ ਹੀ ਜਿੱਤੀਆਂ ਸੀ, ਤੇ ਅੱਜ ਮਹਿਲਾਵਾਂ ਜਿਹੜੀਆਂ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਤੇ ਦੇਣ ਦੀ ਗੱਲ ਬੜੇ ਦੂਰ ਦੀ ਹੈ, ਚਾਰ ਸਾਲ ਹੋ ਗਏ। ਹੋ ਸਕਦਾ ਹੈ ਕਿ ਕੋਈ ਦੁਬਾਰਾ ਇਦਾਂ ਦਾ ਕੋਈ ਹਥਕੰਡਾ ਅਪਣਾਉਣ ਕਿ ਸ਼ਾਇਦ ਜਿਹੜੀਆਂ ਸਾਡੀਆਂ ਭੈਣਾਂ ਇਹਨਾਂ ਦੀਆਂ ਗੱਲਾਂ 'ਚ ਆ ਜਾਣ, ਪਰ ਮੈਂ ਮੁੜ ਅਪੀਲ ਕਰਨਾ ਚਾਹੁੰਦੀ ਹਾਂ ਸਾਰੀਆਂ ਭੈਣਾਂ ਨੂੰ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਇਹ ਸਿਰਫ ਸਿਰਫ ਛਲਾਵਾ ਨੇ, ਜੋ ਅਸੀਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਮਾਨ ਸਰਕਾਰ ਇੱਕ ਝੂਠੀ ਸਰਕਾਰ ਹੈ। ਇਸ ਵਾਰੀ ਆਪਾਂ ਝਾੜੂ ਨੂੰ ਜਿਹੜਾ ਭਜਾਈਏ ਤੇ ਮੁੜ ਆਪਣੀ ਪਾਰਟੀ ਨੂੰ ਲਿਆਈਏ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਧੰਨਵਾਦ ਜੀ।
ਅੱਜ ਸਾਡਾ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਰੋਜ਼ ਜਾ ਕੇ। ਸਾਡੇ ਬਾਬਾ ਹਰਦਿਆਲ ਸਿੰਘ ਵੀ ਇੱਥੇ ਮੌਜੂਦ ਸੀਗੇ, ਜਿਨ੍ਹਾਂ ਦੇ ਉੱਥੇ ਜਾ ਕੇ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰੀਦੀ ਸੀਗੀ। ਤੇ ਸਾਨੂੰ ਪਤਾ ਸੀ ਦੋ ਤਰੀਕ ਹੈਗੀ ਆ ਬਿਕਰਮ ਸਿੰਘ Majithiya ਦੀ, ਔਰ ਸਾਨੂੰ ਵੀ ਸ਼ਹੀਦ ਸਿੰਘਾਂ ਦੇ ਉੱਤੇ ਪੂਰਾ ਪੂਰਾ ਵਿਸ਼ਵਾਸ ਸੀ ਵੀ ਅੱਜ ਜਿਹੜੀ ਆ ਜ਼ਮਾਨਤ ਹੋ ਜਾਣੀ ਆ। ਤੇ ਅਸੀਂ ਪਹਿਲਾਂ ਹੀ ਇਹ ਪ੍ਰੋਗਰਾਮ ਆਪਣੀ ਸੰਗਤ ਨਾਲ, ਵਾਰਡ ਵਾਸੀਆਂ ਨਾਲ ਉਲੀਕ ਲਿਆ ਸੀਗਾ ਵੀ ਆਪਾਂ ਇਸੇ ਬਹਾਨੇ ਸਾਰੇ ਇਕੱਠੇ ਹੋਈਏ, ਨਾਲੇ ਚਾਹ ਪਾਣੀ ਪੀਏ, ਨਾਲੇ ਗੱਲਾਂ ਬਾਤਾਂ ਕਰੀਏ, ਵਾਰਡ ਦੀਆਂ ਗੱਲਾਂ ਕਰੀਏ। ਤੇ ਨਾਲੇ ਉਹਨਾਂ ਚਿਰ ਨੂੰ ਸਾਨੂੰ ਮੈਸੇਜ ਆ ਗਿਆ ਤੇ ਸਰਦਾਰ ਬਿਕਰਮਜੀਤ ਸਿੰਘ Majithiya ਜੀ ਦੀ ਜ਼ਮਾਨਤ ਹੋ ਗਈ ਆ। ਇਸ ਕਰਕੇ ਸਾਰੀਆਂ ਸੰਗਤਾਂ ਨੇ ਵੱਡੀ ਤਾਦਾਦ ਵਿੱਚ ਪਹੁੰਚ ਕੇ ਇੱਥੇ ਐ ਨਿਸ਼ਕਾਮ ਪਹੁੰਚ ਕੇ ਸਾਰਿਆਂ ਨੇ ਖੁਸ਼ੀਆਂ ਮਨਾਈਆਂ, ਸਾਂਝੀਆਂ ਕੀਤੀਆਂ ਔਰ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ, ਕਿਉਂਕਿ ਸਾਡੇ ਨੇਤਾ ਨੇ, ਸਾਡੇ ਦੁੱਖ ਸੁੱਖ ਦੇ ਭਾਈਵਾਲ ਨੇ, ਹਮੇਸ਼ਾ ਹੀ ਉਹਨਾਂ ਨੇ ਸਾਡੀ ਬਾਂਹ ਫੜੀ ਆ। ਜੇ ਅੱਜ ਅਸੀਂ ਪਹੁੰਚੇ ਉਹਨਾਂ ਦੀ ਬਦੌਲਤ ਪਹੁੰਚੇ ਆ, ਤੇ ਸਾਡਾ ਵੀ ਫਰਜ਼ ਬਣਦਾ ਸੀਗਾ ਵੀ ਜਿਹੜੇ ਇਹ ਪੰਜਾਂ ਛੇਆਂ ਮਹੀਨੇ ਤੋਂ ਅਰਦਾਸ ਬੇਨਤੀਆਂ ਕਰਨ ਸ਼ਹੀਦ ਸਿੰਘ ਆ ਸਾਡੀ ਅੱਜ ਪੂਰੀਆਂ ਹੋਈਆਂ ਨੇ, ਅੱਜ ਅਸੀਂ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ। ਅੱਜ ਆਤਿਸ਼ਬਾਜ਼ੀ ਕੀਤੀ ਗਈ ਜੀ, ਲੱਡੂ ਵੀ ਵੰਡੇ ਗਏ ਨੇ ਤੇ ਭੰਗੜੇ ਵੀ ਪਾਏ ਗਏ ਨੇ ਤੇ ਹੋਰ ਖੁਸ਼ੀਆਂ ਜ਼ਾਹਰ ਕੀਤੀਆਂ ਗਈਆਂ ਵਾ।
ਭੰਗੜੇ ਪਾਏ ਗਏ।
ਤੇ ਜੋ ਸੰਗਤ ਜਿਹੜੀ ਆ ਬੈਠੀ, ਅੱਜ ਵੀ ਬੈਠੇ, ਹੁਣ ਦਫ਼ਤਰ ਬੈਠੇ ਆ।
ਅੱਜ ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ, ਉਹਨਾਂ ਨੂੰ ਅਕਸਰ ਆਪਣੀ ਵਾਰਡ ਦੇ ਵਿੱਚ ਮੁਸ਼ਕਲ ਕੀ ਆ ਰਹੀ ਹੈ ਜਿਹੜੀ ਹਜੇ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਸਹੀ ਨਹੀਂ ਕੀਤੀ ਜਾ ਰਹੀ ਜੀ ਆ ਕੇ?
ਦੇਖੋ ਜੀ, ਮੈਂ ਤੁਹਾਨੂੰ ਨਾ ਆਪਣੇ ਮੈਸੇਜ ਦਿਖਾ ਦੇਣਾ। ਕਮਿਸ਼ਨਰ ਸਾਹਿਬ ਨੂੰ ਮੈਂ ਭੇਜੇ ਮੈਸੇਜ, ਡਿਪਟੀ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਭੇਜੇ ਆ, ਐਸਸੀ ਸਾਹਿਬ ਨੂੰ ਭੇਜਿਆ, ਐਕਸੀਅਨ ਸਾਹਿਬ ਨੂੰ ਭੇਜਿਆ, ਐਸਡੀਓ ਸਾਹਿਬ ਨੂੰ ਭੇਜਿਆ, ਜਈ ਨੂੰ ਭੇਜਿਆ, ਸੁਪਰਡੈਂਟ ਨੂੰ ਭੇਜਿਆ ਵੀ ਸਾਡੇ ਇਲਾਕੇ ਦੀਆਂ ਪੰਜ ਛੇ ਵਾਰਡਾਂ ਨੇ ਜਿੱਥੇ ਪਿਛਲੇ ਡੇਢ ਮਹੀਨੇ ਤੋਂ ਕਰੀਬ ਗੰਦਾ ਪਾਣੀ ਆ ਰਿਹਾ।
ਹੂੰ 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 ਹੂੰ
ਤੇ ਮੈਂ ਖੁਦ ਮਿਲ ਕੇ ਵੀ ਆਇਆ, ਮੇਅਰ ਸਾਹਿਬ ਨੂੰ ਮਿਲ ਕੇ ਆਇਆ ਵਾਂ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਆ।
ਹੂੰ
ਅੱਜ ਵੀ ਮੈਂ, ਕੱਲ੍ਹ ਵੀ ਮੇਰੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਪਰਸੋਂ ਵੀ ਗੱਲ ਹੋਈ ਆ।
ਹੂੰ
ਉਹ ਇੱਕ ਦੂਜੇ ਦੇ ਉਹਦੇ ਝਾੜੂ ਝਾੜ ਦਿੰਦੇ ਆ ਵੀ ਤੂੰ ਯਾਰ ਉਹਨੂੰ ਗੱਲ ਕਰ ਲਾ, ਉਹਦੇ ਨਾਲ ਗੱਲ ਕਰ ਲਾ। ਜੇ ਸਾਡੀ ਅਖੀਰੀ ਆ ਕੇ ਐਕਸੀਅਨ ਸਾਹਿਬ ਤੇ ਗੱਲ ਆਉਂਦੀ ਹੈ, ਐਕਸੀਅਨ ਸਾਹਿਬ ਕਹਿੰਦੇ ਜੀ ਟੈਂਡਰ ਲਾਏ ਆ ਜੀ, ਟੈਂਡਰ ਪਾਸ ਹੋਣਗੇ, ਮੈਂ ਉੱਥੇ ਕਰਾਂਗਾ, ਮਸ਼ੀਨਾਂ ਲਿਆਵਾਂਗਾ, ਮਸ਼ੀਨਾਂ ਨਾਲ ਗਾਰ ਕੱਢਣੀ ਪਊ, ਗੰਦਾ ਨਾਲਾ ਬੰਦ ਪਿਆ। ਅਸੀਂ ਉਹਨੂੰ ਕਹਿੰਦੇ ਹਾਂ ਕੋਈ ਟੈਂਪਰੇਰੀ ਕੰਮ ਤੇ ਕਰੋ, ਲੋਕੇ ਗੰਦਾ ਪਾਣੀ ਪੀਂਦੇ, ਸਵੇਰੇ ਉੱਠਦੇ ਗੰਦਾ ਪਾਣੀ ਆਉਂਦਾ। ਪਰ ਅੱਜ ਤੱਕ ਇਹਦਾ ਕੋਈ ਸਾਧਨ ਨਾ ਸਾਨੂੰ ਕੋਈ ਮਜਬੂਰ।
ਲੋਕ ਬਿਮਾਰ ਵੀ ਹੋ ਰਹੇ ਨੇ ਜੀ ਇਸ ਦੇ ਨਾਲ।
ਮੈਂ ਕਹਿੰਦਾ ਸਾਰੇ ਇਲਾਕੇ 'ਚ ਜਾ ਕੇ ਤੁਸੀਂ ਘੁੰਮ ਕੇ ਦੇਖ ਲਓ, ਸਾਨੂੰ ਕੋਈ ਪੰਜਾਬ ਸਰਕਾਰ ਤੇ ਨਗਰ ਨਿਗਮ ਜਿਹੜਾ ਸਾਨੂੰ ਨਾ ਮਤਲਬ ਜਾਣ ਬੁੱਝ ਕੇ ਤੰਗ ਕਰ ਰਿਹਾ, ਔਰ ਸਾਨੂੰ ਕੋਈ ਇਹੋ ਜਿਹੇ ਸਟੈਪ ਚੁੱਕਣਾ ਪੈ ਰਿਹਾ ਜਿਹਦੇ ਨਾਲ ਅਸੀਂ ਕਾਰਪੋਰੇਸ਼ਨ ਵਿਰੁੱਧ, ਅਫਸਰਸ਼ਾਹੀ ਦੇ ਵਿਰੁੱਧ, ਕਮਿਸ਼ਨਰ ਦੇ ਵਿਰੁੱਧ, ਡੀਸੀ ਦੇ ਵਿਰੁੱਧ ਜਿਹੜਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵਾਂਗੇ।
ਕਦੋਂ ਹੱਲ ਹੋਣਗਾ ਜੀ ਇਹਦਾ ਆ ਕੇ?
ਸਿਰਫ ਅਜੇ ਤੱਕ ਤੇ ਲਾਰੇ ਲਾਈ ਜਾ ਰਿਹਾ ਜੀ, ਸਾਨੂੰ ਕੋਈ ਇਹਦਾ ਕੋਈ ਦੇਖਦਾ ਨੇੜੇ ਬੰਨੇ ਕੋਈ ਨਹੀਂ ਦੇਖਦਾ।
ਹੋਰ ਤੇ ਮੁਸ਼ਕਲਾਂ ਕਰ ਗਈਆਂ ਵੱਡੀਆਂ। ਸਾਨੂੰ ਪਹਿਲਾਂ ਪਾਣੀ ਦੀ ਲਿਆਵੇ, ਸੜਕਾਂ ਨਾਲੇ ਚਲੋ ਦਸ ਨਹੀਂ ਬਣਦੇ, ਪੈਸੇ ਨਹੀਂ ਹੈਗੇ ਤੇ ਹੁਣ ਕਾਰਪੋਰੇਸ਼ਨ ਜਿਹੜੇ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈ, ਕਮਿਸ਼ਨਰ ਸਾਹਿਬ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਹੈਗਾ, ਲਿਆਉਣਾ ਕਿੱਥੇ ਆ? ਭਗਵੰਤ ਮਾਨ ਭਗਵੰਤ ਮਾਨ ਕਹਿੰਦਾ, ਭਗਵੰਤ ਮਾਨ ਕਹਿੰਦਾ ਮੇਰੇ ਪੀਪੇ ਭਰੇ ਆ ਤੇ ਖਾਲੀ ਸਾਰੇ ਸਭ ਖਾਲੀ ਆ।
ਤੇ ਫਿਰ ਕੰਮ ਕਿੱਦਾਂ ਹੋਣਗੇ ਜੀ ਜੇ ਪੈਸੇ ਨਹੀਂ ਗਏ ਇਹਨਾਂ ਦੇ ਕੋਲ?
ਝੂਠ ਹੀ ਬੋਲੀ ਜਾਂਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਹੀ ਬੋਲੀ ਜਾਂਦਾ, ਝੂਠ ਹੀ ਬੋਲੀ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਜੇ ਮਸਲਾ ਹੱਲ ਨਾ
ਆ ਹੁਣ ਆ ਹੁਣ ਜਿਹੜਾ ਦੂਜੇ ਦਸ ਕਾਰਡ, ਦਸ ਲੱਖ ਦਾ ਕਾਰਡ ਕਹਿ ਤਾ, ਉਹ ਤੇਈ ਪੰਜਾਂ ਭਾਗਾਂ 'ਚ ਸਰੀਰ ਨੂੰ ਵੰਡ ਦਿੱਤਾ ਤੇ ਐਵੇਂ ਲੋਕਾਂ ਨੂੰ ਮੂਰਖ ਬਣਾ।
ਹਾਂ ਹਾਂਜੀ।
ਦਸ ਲੱਖ ਦਾ ਦਸ ਲੱਖ ਦਸ ਲੱਖ ਦਾ ਕੋਈ ਹੈ ਸੀ ਨਹੀਂ ਉਹਦੇ ਵਿੱਚ।
ਹਾਂ, ਲੋਕੀ ਵੀ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ।
ਉਹ ਹੈ ਹੈ ਹੀ ਝੂਠ ਆ ਭਾਜੀ, ਹੈ ਹੀ ਝੂਠ ਆ ਜੀ। ਉਹ ਤੇ ਅੱਜ
ਇੱਕ ਮਿੰਟ, ਇੱਕ ਮਿੰਟ, ਅਹ ਕਿਵੇਂ ਦੇਖਦੇ ਹੋ ਵੀਹ ਸੌ ਸਤਾਈ ਦਾ, ਕਿਉਂਕਿ ਬਿਕਰਮ Majithiya ਦੀ ਜ਼ਮਾਨਤ ਹੋ ਚੁੱਕੀ ਹੈ, ਵੀਹ ਸੌ ਸਤਾਈ ਲਈ ਕਿਵੇਂ ਸਤਾਈ ਲਈ ਕਿਵੇਂ ਤਿਆਰੀ ਹੁਣ ਉਹਨੇ ਕੀਤੀ ਹੈ ਜੀ?
ਦੇਖੋ ਜੀ, ਤੁਸੀਂ ਦੇਖਿਆ ਸਰਦਾਰ ਸੁਖਬੀਰ ਸਿੰਘ ਬਾਦਲ ਪਿਛਲੇ ਪੰਜ ਛੇ ਮਹੀਨੇ ਤੋਂ ਲਗਾਤਾਰ ਸੰਗਤਾਂ ਦੇ ਵਿੱਚ ਪੰਜਾਬ ਦੇ ਵਿੱਚ ਨੇ, ਘਰ ਘਰ ਜਾਂਦੇ, ਕੋਈ ਦਿਨ ਇਹੋ ਜਿਹੀ ਨਹੀਂ ਆਉਂਦਾ ਜਿੱਥੇ ਅਕਾਲੀ ਦਲ ਦੀ ਵਾਪਸੀ ਨਹੀਂ ਹੋ ਰਹੀ।
ਹੂੰ ਹੂੰ ਹੂੰ
ਹੜ੍ਹਾਂ ਜਦੋਂ ਦੇ ਹੜ੍ਹ ਆਏ ਨੇ, ਉਹ ਤੋਂ ਬਾਅਦ ਅਕਾਲੀ ਦਲ ਦੀ ਵਾਪਸੀ ਹੋਇਆ, ਫਿਰ ਤਰਨਤਾਰਨ ਦੀ ਇਲੈਕਸ਼ਨ ਹੋਈ ਆ, ਲੋਕਾਂ ਨੇ ਵੱਡੀ ਤਾਦਾਦ ਵਿੱਚ ਘਰੋਂ ਨਿਕਲ ਕੇ ਵੋਟਾਂ ਪਾਈਆਂ ਨੇ।
ਹੂੰ
ਤੇ ਹੁਣ ਵੀ ਸਰਦਾਰ ਬਿਕਰਮ Majithiya ਦੀ ਵੇਟ ਸੀਗੀ, ਲੋਕ ਤਿਆਰ ਬੈਠੇ ਨੇ। ਸਾਡੀ ਵਾਰਡ ਜਿਹੜੀ ਆ, ਇਹਨੂੰ ਫਤਵਾ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ। ਇੱਕ ਜੜ੍ਹ ਸੀਗੀ ਹਲਕਾ ਦੱਖਣੀ, ਜਿਹੜੀ ਮੇਰੀ ਵਾਰਡ ਆ ਨਾ, ਇਹ ਨਰੋਲ ਹਲਕਾ ਦੱਖਣੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਜੜ੍ਹ ਆ, ਬੇਸ ਆ। ਮਤਲਬ ਇੱਥੋਂ ਅੱਜ ਬੇਸ ਤੋਂ ਅਸੀਂ ਮੀਟਿੰਗਾਂ ਸ਼ੁਰੂ ਕੀਤੀਆਂ, ਜੋ ਅੱਗੇ ਅੱਗੇ ਹਾਈ ਕਮਾਂਡ ਸ਼ੁਰੂ ਬੇਨਤੀ ਕਰੂਗੀ, ਸਾਨੂੰ ਕਹੇਗੇ ਜਿੱਥੇ ਜਿੱਥੇ ਹਾਜ਼ਰੀ ਛੱਡ ਲੱਗੀ। ਅਸੀਂ ਅਕਾਲੀ ਵਰਕਰਾਂ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਦੱਖਣੀ ਦੇ ਲੋਕ ਨੇ, ਉਹ ਆਪਣੀ ਘਰੋਂ ਘਰੀ ਵਾਪਸੀ ਚਾਹੁੰਦੇ ਨੇ। ਉਹ ਕਹਿੰਦੇ ਸਾਡੇ ਬਿਕਰਮ Majithiya. ਹੁਣ ਵੇਖਿਓ ਤੁਸੀਂ ਥੋੜ੍ਹੇ ਦਿਨਾਂ ਕਿੰਨੀਆਂ ਲਾਈਨਾਂ ਲੱਗ ਜਾਂਦੀਆਂ ਬਿਕਰਮ Majithiya.
ਪੁਰਾਣੇ ਵਰਕਰ ਵਾਪਸ ਆਉਣਗੇ?
ਬਿਲਕੁਲ ਜੀ, ਮੈਂ ਕਹਿੰਦਾ ਮੈਂ ਇੱਕ ਵਰਕਰ ਹਾਂ, ਮੈਨੂੰ ਖੁਦ ਕਰ ਟੈਲੀਫੋਨ ਕਰਦੇ ਆ ਜਿੱਦਣ ਬਿਕਰਮ Majithiya ਨੇ ਸਾਨੂੰ ਨਾਲ ਲੈ ਕੇ ਚੱਲਣਾ, ਸਾਨੂੰ ਨਾਲ ਲੈ ਕੇ ਚੱਲਣਾ, ਸਾਨੂੰ ਨਾਲ। ਇਹ ਤੋਂ ਵੱਡੀ ਗੱਲ
ਮਜੀਠੇ ਹਲਕੇ ਦੇ ਵਿੱਚ Talbirsinghgill ਲਲਕਾਰੇ ਬਹੁਤ ਮਾਰ ਰਹੇ ਨੇ, ਉਹ ਕਹਿੰਦੇ ਸਰਕਾਰ ਨੇ ਮੈਨੂੰ ਐਸੇ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਕਿ ਮੈਂ
ਨਹੀਂ, ਇਹ ਤੇ ਦੇਖੋ ਜੀ, ਇਹ ਇਹ ਤੇ ਮੇਰੀ ਗੱਲ, ਅਸੀਂ ਤੇ ਅਸੀਂ ਤੇ ਅਸੀਂ ਤੇ ਅਸੀਂ ਤੇ ਹਲਕਾ ਦੱਖਣੀ ਦਾ ਸੰਬੰਧ ਲਾ, ਅਸੀਂ ਹਲਕਾ ਦੱਖਣੀ ਦੀ ਗਰਾਊਂਡ ਤੁਹਾਨੂੰ ਦੇ ਸਕਦੇ ਹਾਂ।
ਯਾਰ ਕੀ ਕਰਦਾ ਵਾ ਕਿ।